ਚਾਹ ਪੀਣ ਵਾਲਿਆਂ ਨੂੰ ਮਿਲ ਸਕਦੀ ਹੈ ਬੁਰੀ ਖਬਰ, ਹੋ ਸਕਦਾ ਹੈ ਕਿ ਭਾਰਤ ਦੇ ਵਿੱਚ ਨਹੀਂ ਮਿਲੇਗੀ ਚਾਹ। ਮੌਸਮ ਨੇ ਤਬਾਹ ਕੀਤੀ ਚਾਹ ਦੀ ਖੇਤੀ, ਭਾਰਤੀਆਂ ਨੂੰ ਸ਼ਾਇਦ ਪੀਣਾ ਪਵੇਗਾ ਹੁਣ ਗਰਮ ਪਾਣੀ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ NATION POST ਦੇ ਨਾਲ। ਦੱਸ ਦਈਏ ਕਿ ਹਰ ਕੋਈ ਜਿਹੜਾ ਹੈ ਉਹ ਚਾਹ ਦਾ ਸ਼ੌਕੀਨ ਹੈ। ਲੋਕ ਸਵੇਰੇ ਆਪਣੀ ਸ਼ੁਰੂਆਤ ਜਿਹੜੀ ਹੈ ਉਹ ਚਾਹ ਦੇ ਕੱਪ ਦੇ ਨਾਲ ਕਰਦੇ ਨੇ। ਹਾਲਾਂਕਿ ਭਾਰਤ ਦੇ ਵਿੱਚ ਸਭ ਤੋਂ ਪਸੰਦੀਦਾ ਕੋਈ ਡਰਿੰਕ ਹੈ ਤੇ ਭਾਰਤੀਆਂ ਦੇ ਲਈ ਉਹ ਚਾਹ ਹੈ। ਜੀ ਹਾਂ, ਚਾਹ ਸਭ ਦੀ ਪਸੰਦੀਦਾ ਹੁੰਦੀ ਹੈ, ਪਰ ਦੱਸ ਦਈਏ ਕਿ ਮੌਸਮ ਦੀ ਖਰਾਬੀ ਦੇ ਕਾਰਨ ਜੋ ਹੈ ਉਹ ਜ਼ਿਆਦਾ ਧੁੱਪ ਪੈਣ ਕਾਰਨ ਪਾਣੀ ਜਿਹੜਾ ਹੈ ਉਹ ਚਾਹ ਦੀ ਖੇਤੀ ਨੂੰ ਨਹੀਂ ਮਿਲਿਆ, ਜਿਸ ਕਰਕੇ ਜੋ ਹੈ ਚਾਹ ਦੀ ਖੇਤੀ ਪੂਰੀ ਤਰੀਕੇ ਨਾਲ ਬਰਬਾਦ ਹੋ ਗਈ ਹੈ। ਹੋ ਸਕਦਾ ਹੈ ਕਿ ਚਾਹ ਮਹਿੰਗੀ ਹੋ ਜਾਵੇ, ਹੋ ਸਕਦਾ ਹੈ ਕਿ ਚਾਹ ਜਿਹੜੀ ਤੁਸੀਂ ਆਪਣੇ ਘਰ ਦੇ ਵਿੱਚ ਪੀਂਦੇ ਹੋ ਤੁਹਾਨੂੰ ਉਹਦੀ ਚਾਹ ਪੱਤੀ ਹੀ ਨਾ ਮਿਲੇ ਤੇ ਹੋ ਸਕਦਾ ਹੈ ਕਿ ਇਸ ਦਾ ਵੱਡਾ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ ਹੈ। ਦੱਸ ਦਈਏ ਕਿ ਅਸਮ ਦੇ ਵਿੱਚ ਖੇਤੀ ਦੇ ਵਿੱਚ ਜੋ ਹੈ 8% ਦੀ ਗਿਰਾਵਟ ਆਈ ਹੈ। ਦੂਜੇ ਪਾਸੇ ਜੋ ਹੈ ਪੱਛਮੀ ਬੰਗਾਲ ਦੇ ਵਿੱਚ ਇਸ ਦੇ ਵਿੱਚ 13% ਦੀ ਜਿਹੜਾ ਨੁਕਸਾਨ ਹੈ ਉਹ ਦੇਖਿਆ ਗਿਆ ਹੈ। ਤੇ ਇਸ ਤੋਂ ਬਾਅਦ ਜਿਹੜੇ ਭਾਰਤੀ ਨੇ ਉਹ ਡਰ ਗਏ ਨੇ ਕਿ ਆਖਿਰਕਾਰ ਚਾਹ ਜਿਹੜੀ ਚਾਹ ਪੱਤੀ ਉਹ ਕਿਤੇ ਮਹਿੰਗੀ ਨਾ ਹੋ ਜਾਵੇ, ਸਾਨੂੰ ਜੋ ਹੈ ਉਹ ਗਰਮ ਪਾਣੀ ਹੀ ਨਾ ਪੀਣਾ ਪੈ ਜਾਵੇ। ਦੱਸ ਦਈਏ ਕਿ ਇਸ ਵਾਰ ਜੋ ਹੈ ਤਕਰੀਬਨ 6 ਕਰੋੜ ਕਿਲੋਗ੍ਰਾਮ ਦਾ ਲੈਸ ਜਿਹੜਾ ਹੈ, ਲਾਸ ਜਿਹੜਾ ਹੈ ਉਹ ਹੋਇਆ ਹੈ ਅਤੇ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਨੇ। ਇਸ ਖਬਰ ਨੂੰ ਲੈ ਕੇ ਤੁਸੀਂ ਕੀ ਰਾਏ ਰੱਖਦੇ ਹੋ, ਜਰੂਰ ਦੱਸਿਓ।